ਸਵੇਰੇ ਸਵੇਰੇ ਧੁੱਪ ਦੇਖੋ ਕਿੰਨੀ ਚੜ੍ਹੀ ਹੈ। ਤੇ ਆਹ ਕਿਹਨੇ ਕੁੰਡੀ ਲਾਈ ਉੱਤੋਂ? ਬੱਲੇ ਬੱਲੇ, ਇੰਨੀ ਜ਼ੋਰ ਦੀ। ਇਹ ਕਿਹਨੇ ਲਾਈ? ਕਿਹਦਾ ਦਿਮਾਗ ਇੰਨਾ ਚੱਲਿਆ?
ਤੁਹਾਡਾ ਚੱਲਦਾ ਹੋਣਾ।
ਤੁਹਾਡਾ ਹੀ ਚੱਲਿਆ ਇਹ। ਇਹੋ ਜਿਹੇ ਕੰਮ ਤੁਸੀਂ ਹੀ ਕਰਦੇ ਹੋ। ਕਿੱਧਰ ਸਵੇਰੇ ਸਵੇਰੇ ਤਿਆਰ ਹੋਏ?
ਮੈਂ ਜਾਣਾ ਬਸ, ਸਮਾਨ ਸਮੂਨ ਲੈ ਕੇ ਆਉਣਾ।
ਓ ਹੋ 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 ਹੋ। ਅੱਜ ਛੁੱਟੀ, ਅੱਜ ਹੈਗਾ ਸੰਡੇ ਤੇ ਟਾਈਮ 9:30 ਦਾ ਹੋ ਗਿਆ। ਆਪਾਂ ਇੱਧਰ ਮਸ਼ੀਨ ਲਾਈ ਹੋਈ ਹੈ। ਸਤਿ ਸ਼੍ਰੀ ਅਕਾਲ।
ਚੱਪਲਾਂ ਤੁਸੀਂ ਬੈੱਡ 'ਚ ਕਿਉਂ ਵਾੜ ਦਿੰਦੇ ਹੋ ਥੱਲੇ?
ਬੈੱਡ 'ਚ ਮੈਂ ਨਹੀਂ ਵਾੜਦੀ, ਬੈੱਡ 'ਚ ਵਾੜਦੀ ਦਮਨ। ਜਿਵੇਂ ਸਾਹਮਣੇ ਚੱਪਲ ਪਈ ਹੋਏ ਨਾ, ਐ ਪੈਰ ਮਾਰ ਕੇ ਅੱਗੇ ਕਰ ਦਿੰਦੇ ਕਿ ਚੱਲ ਅੰਦਰ ਚੱਲ।
ਉਹ ਨਾ ਫਤਿਹ ਦਾ ਕੰਮ ਸੀਗਾ।
ਬਾਹਰ ਪਈ ਹੋਣੀ ਵਾਸ਼ਰੂਮ ਅੱਗੇ, ਤੁਹਾਨੂੰ ਤਾਂ ਉਹੀ ਨਹੀਂ ਕੋਈ ਚੀਜ਼ ਲੱਭਦੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ। ਅਵਤਾਰ ਨੇ ਤਾਂ ਬੁਲਾਣੀ ਨਹੀਂ, ਚੱਪਲ ਨਹੀਂ ਲੱਭ ਰਹੀ। ਆਹ ਲਓ ਜੀ, ਇੱਧਰ ਚੱਪਲਾਂ ਲੱਭੀਆਂ ਜਾ ਰਹੀਆਂ। ਮਿਲੀ? ਮਿਲੀ?
ਉਹ ਪਈ ਆ ਦੇਖ।
ਦੇਖ ਲਓ ਹੈ, ਇਹ ਪੈਰ ਮਾਰ ਦਿੰਦੇ ਥੱਲੇ, ਚੱਲ ਉਹ ਗਾਂਹ।
ਕੱਲ ਇੱਥੇ ਤੂੰ ਹੀ ਬੈਠੀ ਸੀਗੀ।
ਆ ਤੇ ਮੈਂ ਮਾਰਿਆ ਪੈਰ? ਬੜੇ ਖਰਾਬ ਤੁਸੀਂ ਯਾਰ, ਇਹ ਗਲਤ ਗੱਲ ਆ ਤੁਹਾਡੀ ਹੈ। ਚਲੋ ਇੱਧਰ ਵਲੌਗ ਸ਼ੁਰੂ ਕਰੋ। ਸਤਿ ਸ਼੍ਰੀ ਅਕਾਲ ਬੁਲਾਓ। ਟੀ-ਸ਼ਰਟ ਥੱਲੇ ਖਿੱਚੋ ਪਹਿਲਾਂ, ਟੀ-ਸ਼ਰਟ ਥੱਲੇ ਖਿੱਚੋ, ਜੇ ਅੱਜ ਰੰਗ ਚੇਂਜ ਕਰ ਲਿਆ ਟੀ-ਸ਼ਰਟ ਦਾ ਤੇ। ਹਾਂ, ਐਵੇਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਿੱਛੇ ਸੀਟੀਆਂ ਲੱਗ ਰਹੀਆਂ, 2 ਮਿੰਟ ਰੁਕ ਜਾਓ।
ਇਹ ਤਾਂ ਵੱਜਦੀ ਰਹਿਣਗੀਆਂ ਸੀਟੀਆਂ ਤਾਂ।
ਹਾਂ।
ਕੁੱਕਰ ਦਾ ਕੰਮ ਆ ਸੀਟੀ ਮਾਰਨਾ ਹੈ।
ਇਹ ਕੀ ਹੈ? ਐਵੇਂ ਸ਼ਾਇਰੋ ਸ਼ਾਇਰੀ ਕੀ ਹੈ, ਮਤਲਬ ਐਂ ਜੇ ਕਰਕੇ ਸਟਾਈਲ ਮਾਰ ਐ ਸਟਾਈਲ ਆ, ਫੇਰ ਚੜ੍ਹ ਗਈ ਟੀ-ਸ਼ਰਟ ਤਾਂ।
ਸ਼ਾਇਰ ਬਣਾਂਗੇ, ਸ਼ਾਇਰ। ਇਹ ਚੜ੍ਹਨੀ ਹੈ, ਇਹ ਤਾਂ ਐਂ ਕਰਾਂਗੇ ਚੜੂਗੀ ਯਾਰ, ਇਹ ਕੋਈ ਉਹ ਨਹੀਂ ਹੁੰਦਾ।
ਅੱਛਾ, ਅੱਛਾ, ਫੇਰ ਇਹ ਹੱਥਾਂ ਨਾਲ ਸਵਾਰੀ ਵੀ ਹੋ ਜਾਂਦੀ ਹੈ।
ਇੱਕ ਉਹ ਹੈ, ਇਹ ਪਰਮਾਤਮਾ ਦਾ ਬਣਿਆ ਹੋਇਆ ਬਣਤਰ ਹੈ ਇਹ।
ਸਵਾਰ ਖਿੱਚੀ ਵੀ ਜਾਂਦੀ, ਪਰਮਾਤਮਾ ਕਹਿੰਦਾ ਥੱਲੇ ਖਿੱਚ ਲਓ। ਹੈਂ? ਅੱਛਾ, ਵਲੌਗ ਫੇਰ ਅੱਧ 'ਚ ਹੀ ਰਹਿ ਗਿਆ।
ਅੱਧ 'ਚ ਹੀ ਰਹਿ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਅੱਧ ਵਿਚਾਲੇ ਛੱਡਤੀ।
ਮੇਰੇ ਤੇ ਕਾਹਦੇ ਹੋਣਗੇ ਗੁੱਸੇ? ਹੈਂ? ਮੇਰੇ ਤੇ ਕਾਹਤੋਂ ਹੋਣਗੇ ਗੁੱਸੇ? ਚਲ ਠੀਕ ਹੈ। ਹੁਣ ਚਾਬੀ ਵੀ ਮੈਂ ਬੈੱਡ ਥੱਲੇ ਸਿੱਟਤੀ।
ਚਾਬੀ ਥੱਲੇ ਹੀ ਲੱਗੀ।
ਨਹੀਂ, ਨਹੀਂ, ਚਾਬੀ ਮੈਂ ਬੈੱਡ ਥੱਲੇ।
ਲੈ ਕੇ ਆਵਾਂ, ਹੋਰ ਕੀ ਲੈ ਕੇ ਆਵਾਂ?
ਦਹੀਂ, ਖੀਰੇ। ਤੇ ਕਾਲੀ ਮਿਰਚ ਹੈਗੀ, ਬੂੰਦੀ ਵੀ ਹੈਗੀ ਹੈ। ਤੇ ਇਧਰ ਰੱਖੇ ਹੋਏ ਨੇ ਜੀ ਅਸੀਂ ਛੋਲੇ ਉਬਲਣ ਵਾਸਤੇ। ਤੇ ਅੱਜ ਦੱਸੋ ਫਿਰ ਕੌਣ ਆ ਰਿਹਾ ਖਾਸ ਗੈਸਟ ਸਾਡੇ ਘਰੇ? ਬਸ ਬਣੇ ਰਹੋ ਵਲੌਗ 'ਚ, ਜਦੋਂ ਆਏ ਤੇ ਤੁਹਾਨੂੰ ਮਿਲਾਵਾਂਗੇ।
ਅੱਜ ਆ ਰਹੇ ਨੇ ਯਸ਼ ਦੀ ਮੰਮੀ ਪਾਪਾ ਆ ਰਹੇ ਨੇ ਤੇ ਉਹ ਕਹਿੰਦੇ ਸਾਨੂੰ ਮਿਲਣ ਨੂੰ ਦਿਲ ਕਰਦਾ ਵੀ ਮੁੰਡਾ ਗਿਆ ਹੋਇਆ।
ਹਾਂ।
ਕਹਿੰਦੇ ਥੋੜ੍ਹਾ ਜਿਹਾ ਹੁੰਦਾ ਕਿ ਹੋ ਹੀ ਜਾਂਦਾ ਜੀ ਇਹ ਚੀਜ਼ ਨਾ, ਜਦੋਂ ਬੱਚਾ ਜਾਂਦਾ ਨਾ।
ਸਹੀ ਗੱਲ ਹੈ।
ਤਾਂ ਮਾਪੇ ਨੂੰ ਲੱਗਦਾ ਕਿ ਕੋਈ ਇਹੋ ਜਿਹਾ ਹੋਵੇ ਜੋ ਸਾਡੀ ਸੁਣੇ, ਹੈ ਨਾ।
ਤੇ ਆਪਾਂ ਉਧਰ ਸਿਮਰਨ ਤੇ ਉਧਰੋਂ ਜਸ ਦੋਨੇ ਅਸੀਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ ਇੱਧਰ ਉੱਧਰ ਦੀਆਂ। ਤੇ ਅੱਜ ਉਹ ਆ ਰਹੇ ਨੇ, ਛੁੱਟੀ ਹੈ। ਲੈ ਲੈਣਾ ਸਾਰਾ ਕੁਝ, ਪਰਸ ਪੁਰਸ। ਇੱਧਰ ਆਪਾਂ ਨੇ ਛੋਲੇ ਉਬਾਲ ਲਏ ਨੇ ਤੇ ਇੱਧਰ ਤੜਕਾ ਲਾਉਣ ਲੱਗੇ ਆਂ। ਇੱਧਰ ਲਾਉਣ ਲੱਗੇ ਆਂ ਤੜਕਾ ਆਪਾਂ ਨਾ। ਤੇ ਲਓ ਜੀ, ਇੱਧਰ ਆਪਣੇ ਛੋਲੇ ਬਣ ਗਏ ਨੇ। ਇੱਕ ਮਿੰਟ, ਘੈਂਟ ਜੇ। ਨਾਲ ਆਪਾਂ ਬਣਾਵਾਂਗੇ ਅੱਜ ਇਹਦੇ ਪੂੜੀਆਂ, ਚਾਹੇ ਗਰਮੀ ਹੈ। ਇਹ ਸਵੇਰੇ ਹੀ ਲੰਮੇ ਪੈ ਗਏ ਆਰਾਮ ਨਾਲ ਹੀ, ਟਾਈਮ ਨਾਲ, ਨਾਲ ਸੌਕਣ ਰੱਖ ਕੇ।
ਸੰਡੇ ਆ ਯਾਰ, ਕਰ ਲੈਂਦੇ ਆਰਾਮ।
ਸੰਡੇ ਆਰਾਮ ਕਰਦੇ ਨੇ, ਫਿਰ ਲੈਪਟਾਪ ਬੰਦ ਕਰ ਦੋ। ਇਹਦਾ ਸਾਡੇ ਸਿਮੂ ਦਾ ਫੋਨ ਆਇਆ ਹੋਇਆ।
ਸਿੰਮੂ ਅਸਾਈਨਮੈਂਟ ਬਣਾਉਣ ਲੱਗਾ ਵਿਚਾਰਾ, ਨੀਂਦ ਆ ਰਹੀ, ਸੌਂ ਜਾ ਪੁੱਤ। ਜੀ ਆਪਣੇ ਛੋਲੇ ਬਣ ਗਏ ਸੀ, ਨਾਲ ਦਹੀਂ ਚ ਰਾਇਤਾ ਤੇ ਨਾਲ ਆਪਾਂ ਪੂਰੀਆਂ ਬਣਾ ਲਈਆਂ ਨੇ। ਇਹ ਆਪਾਂ, ਮੈਂ, ਅਵਤਾਰ ਤੇ ਦਮਨ ਤਿੰਨਾਂ ਨੇ ਖਾਣੀਆਂ ਨੇ। ਆ ਜਾਓ ਦਮਨ। ਤੇ ਦਮਨ ਧੋ ਰਿਹਾ ਕੱਪੜੇ ਤੇ ਫਿਰ ਆਪਾਂ ਖਾ ਲਈਏ ਰੋਟੀ। ਤੇ ਆਪਣੇ ਗੈਸਟ ਵੀ ਪਹੁੰਚਣ ਵਾਲੇ ਨੇ ਬਸ 2 ਕੁ ਘੰਟੇ ਤੱਕ। ਚਲੋ ਜੀ, ਇੱਧਰ ਸਾਡੇ ਗੈਸਟ ਆ ਗਏ ਨੇ ਤੇ ਇੱਧਰ ਦਮਨ ਮੇਰਾ ਬਣਾ ਰਿਹਾ ਚਾਹ, ਬਿਸਕਿਟ ਬੁਸਕਿਟ। ਆਏ ਦਮਨ ਬੜੇ ਡਿਜ਼ਾਈਨ ਨਾਲ ਲਾਏ ਨੇ, ਹੈਂ।
ਆਪ ਹੀ ਲੱਗ ਗਏ, ਦੂਸਰੇ ਸੀ ਨਾ।
ਇਹ ਪਟਾਟੋ ਵਾਲੇ ਨੇ, ਆਲੂ ਵਾਲੇ ਮਤਲਬ। ਪਾਲਾ ਸਾਰਾ ਸਮਾਨ, ਚਾਹ ਵੀ ਰਿੱਝ ਗਈ। ਹਾਂ, ਚਾਹ ਪੀਣਾ ਮੈਂ। ਸਵੇਰੇ ਅਵਤਾਰ ਦੱਸਦਾ ਕਿ ਅੱਜ ਆ ਰਹੇ ਨੇ ਜੱਸ ਦੇ ਮੰਮੀ ਡੈਡੀ।
ਅੱਛਾ।
ਹਾਂ, ਉਹਨਾਂ ਨੂੰ ਪਤਾ ਨਾ ਜੱਸ ਜਿਹੜਾ
ਲਓ ਜੀ, ਸਵੇਰੇ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਯਸ਼ ਦਾ, ਅਸੀਂ ਵੀਡੀਓ ਬਣਾਉਣੀ ਭੁੱਲ ਗਏ ਆ। ਤੇ ਆ ਯਸ਼ ਦੇ ਮੰਮੀ ਪਾਪਾ ਤੇ ਉਹਦਾ ਬ੍ਰਦਰ ਆਇਆ ਹੋਇਆ ਸਾਡੇ ਕੋਲ।
ਵੀਡੀਓ ਬਣਾਉਣੀ ਤਾਂ ਭੁੱਲ ਗਏ ਕਿ ਅਸੀਂ ਉਦੋਂ ਦੇ ਬਸ ਉਦੋਂ ਦੇ ਦੁੱਖ ਸੁੱਖ ਕਰਨ ਲੱਗੇ ਪਏ ਆ, ਸਾਨੂੰ ਟਾਈਮ ਹੀ ਨਹੀਂ ਮਿਲਿਆ ਹੈਗਾ। ਬਸ ਗੱਲਾਂ 'ਚ ਇੰਨੇ ਅਸੀਂ ਬਿਜ਼ੀ ਹੋ ਗਏ ਕਿ ਸਾਨੂੰ ਪਤਾ ਨਹੀਂ ਲੱਗਿਆ ਵੀਡੀਓ ਬਣਾਉਣੀ ਸੀ। ਚਾਹ ਪਾਣੀ ਵੀ ਪੀ ਲਿਆ ਤੇ ਰੋਟੀ ਪਾਣੀ ਵੀ ਖਾ ਲਿਆ। ਚਾਹ ਪਾਣੀ ਤੇ ਬਣਾਈ ਨਹੀਂ ਆਪਾਂ ਨੇ, ਦੱਸ।
ਦੱਸੋ।
ਦੱਸ, ਅਗਲੇ ਕਹਿਣਗੇ ਭੈਣ ਭਰਾ ਚਾਹ ਫਿਰ ਪਿਆਈ ਕਿ ਨਹੀਂ ਪਿਆਈ?
ਉਹੀ ਤਾਂ ਗੱਲ ਹੈ।
ਨਹੀਂ, ਪਿਆਈ ਹੈ, ਪਿਆਈ।
ਹੈਂ? ਪਿਆਈ।
ਹੋਰ ਕਮੈਂਟ ਤੇ ਕਮੈਂਟ, ਕਮੈਂਟ ਤੇ ਕਮੈਂਟ ਆਊਗਾ।
ਦਮੂ ਨੇ ਚਾਹ ਬਹੁਤ ਸਵਾਦ ਬਣਾਈ ਸੀ। ਪੂਰੀਆਂ ਛੋਲੇ ਵਾਲੀ ਬਹੁਤ ਟੇਸਟੀ ਸੀ।
ਪੂਰੀਆਂ ਛੋਲੇ ਖਾ ਕੇ ਤਾਂ ਹੁਣ ਤੱਕ ਨੀਂਦ ਆ ਰਹੀ ਹੈ।
ਆ ਛੋਲੇ ਦੀ ਵੀਡੀਓ ਬਣਾਈ ਸੀ ਕਿ ਭਾਈ ਛੋਲੇ ਅਸੀਂ ਬਣਾ ਲਏ ਨੇ। ਹਾਂ, ਸਬਜ਼ੀ ਬਣਾ ਲਈ ਅਸੀਂ। ਚਲੋ ਹੁਣ ਤੁਸੀਂ ਜਾ ਕੇ ਸੌਣਾ ਹੀ ਹੈ।
ਬਾਕੀ ਯਸ਼ੋ ਦੱਸੀ ਸਬਜ਼ੀ ਕਿੰਜ ਬਣੀ? ਮੈਂ ਕਿਹਾ ਦੋ ਦੋ ਕੌਲੀਆਂ ਖਾ ਗਿਆ ਨਾ।
ਸਬਜ਼ੀ ਬਹੁਤ ਵਧੀਆ ਬਣੀ ਸੀ।
ਹਾਏ, ਬਹੁਤ ਸਵਾਦ ਲੱਗੀ।
ਕਿੰਨੀਆਂ ਪੂਰੀਆਂ ਖਾਧੀਆਂ?
ਪੂਰੀਆਂ
ਆ ਗਿਆ, ਪੰਜ ਛੇ ਖਾ ਲਈਆਂ।
ਚਲੋ ਫਿਰ ਤੁਸੀਂ ਹੁਣ ਗਿਣਨ ਲੱਗੇ ਪਏ ਯਾਰ, ਤੁਸੀਂ ਗਿਣਨੀਆਂ ਥੋੜੀ ਮੁੰਡੇ ਦੀਆਂ ਪੂਰੀਆਂ।
ਖੁਸ਼ ਹੋਏ।
ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਯਸ਼ੂ ਨੂੰ ਪਸੰਦ ਆ ਗਈ ਸਬਜ਼ੀ।
ਨਹੀਂ ਪਸੰਦ। ਨਹੀਂ, ਮੈਂ ਬਣਾਈ ਵੀ ਬੜੇ ਪਿਆਰ ਨਾਲ ਸੀ, ਮੈਂ ਕਿਹਾ ਅੱਜ ਪੂਰੀਆਂ ਛੋਲੇ ਚੱਲਣਗੇ, ਮੈਂ ਕਿਹਾ।
ਬਾਕੀ ਤੁਹਾਨੂੰ ਜਿਹੜਾ ਮਸਾਲਾ ਦੀਦੀ ਨੇ ਭੇਜਿਆ ਨਾ ਆਪਣਾ, ਕੀ ਨਾਮ ਹੈ?
ਇਹ ਮਸਾਲਾ ਸਾਡੇ ਆਈ ਭੈਣ ਲੁਧਿਆਣੇ ਤੋਂ ਹੈ, ਸਾਡੇ ਵੀਡੀਓ ਵੇਖਦੇ ਨੇ, ਉਹਨਾਂ ਨੇ ਸਪੈਸ਼ਲ ਮਸਾਲਾ ਮੈਨੂੰ ਇਹ ਚਿੱਟੇ ਛੋਲਿਆਂ ਵਾਸਤੇ ਭੇਜਿਆ।
ਅੱਛਾ।
ਹਾਂ, ਬੜੇ ਟੇਸਟੀ ਬਣੇ।
ਵਧੀਆ ਆ ਰਹੀ।
ਜ਼ਾਇਕੇਦਾਰ ਸੀ।
ਹਾਂ, ਬਹੁਤ ਵਧੀਆ। ਉਹਨਾਂ ਦੇ ਪਤਾ ਨਹੀਂ ਕੋਲ ਕੋਈ ਬਣਾਉਂਦਾ ਬਣਾਉਂਦਾ, ਉਹਨਾਂ ਨੇ ਸਪੈਸ਼ਲ ਮੈਨੂੰ ਭੇਜਿਆ ਇਹ ਕਹਿ ਕੇ।
ਫਿਰ ਰਿਕੁਐਸਟ ਕਰੋ ਉਹਨਾਂ ਨੂੰ, ਸਾਨੂੰ ਵੀ ਮੰਗਵਾ
ਲਓ ਬਾਈ, ਸੁਣ ਲਓ ਪੰਮਾ ਢਿੱਲੋਂ ਜੀ, ਮਸਾਲਾ ਹੁਣ ਇੱਧਰ ਵੀ ਆਉਣਾ ਚਾਹੀਦਾ, ਪਟਿਆਲੇ ਵੀ। ਜਿੱਦਣ ਅਸੀਂ ਗਏ ਲੁਧਿਆਣੇ, ਨਹੀਂ ਤਾਂ ਲੈ ਆਵਾਂਗੇ ਇਕੱਠੀ ਬੋਰੀ ਭਰ ਕੇ।
ਬਿਲਕੁਲ, ਬਿਲਕੁਲ।
ਨਹੀਂ, ਉਹਨਾਂ ਨੇ ਸਪੈਸ਼ਲ ਮਸਾਲਾ ਭੇਜਿਆ, ਬਹੁਤ ਵਧੀਆ ਮਸਾਲਾ।
ਨਹੀਂ, ਟੇਸਟੀ ਸੀ।
ਮਸਾਲਾ ਉਹੀ ਗੱਲ ਕਰਦੇ ਕਰਦੇ ਕਹਿੰਦੇ ਮਸਾਲਾ ਮੈਂ ਮੰਗਾਇਆ ਤੇ ਬੜਾ ਟੇਸਟੀ ਹੈ। ਮੈਂ ਕਿਹਾ ਚਲੋ ਠੀਕ ਹੈ, ਸਾਨੂੰ ਭੇਜ ਦਿਓ। ਮਸਾਲਾ ਕੀ ਭੇਜਣਾ ਸੀ, ਨਾਲ ਪਤਾ ਨਹੀਂ ਕੀ ਕੀ ਸਮਾਨ ਭੇਜਤਾ। ਬਿਸਕੁਟ, ਨਮਕੀਨ, ਦਮਨ ਵਾਸਤੇ ਖਾਸਾ ਕੁਝ ਭੇਜਤਾ। ਮੈਂ ਕਿਹਾ ਦਮਨ ਤੇਰਾ ਸਮਾਨ ਆ ਗਿਆ।
ਦਮਨ ਨੂੰ ਤਾਂ ਮੌਜਾਂ ਲੱਗ ਗਈਆਂ।
ਹੁਣ ਦਮਨ ਕੱਲੀ, ਪਹਿਲਾਂ ਦੀਦੀ ਸੀ।
ਠੀਕ ਜੀ।
ਨਾਗਿਨ ਸੋਸਾਇਟੀ।
ਆਹ ਦੇਖੋ ਜੀ, ਅੱਜ ਜਸ ਕੇ ਘਰੇ ਕਿੱਡਾ ਸੱਪ ਨਿਕਲਿਆ ਦੇ। ਪਾਇਆ ਕੁਛ ਦੁੱਧ ਦੱਧ ਕਿ ਨਹੀਂ?
ਨਾ, ਦੁੱਧ ਪਾਉਣਾ ਡਰਦੇ ਸਾਡੇ ਤਾਂ।
ਕਲੋਨੀ ਚੱਕਰ ਹੈ, ਨਹੀਂ ਕਲੋਨੀ।
ਫਨ ਕੱਢੀ ਬੈਠਾ ਸੀ।
ਆਹ ਦੇਖੋ ਫਨ ਕੱਢੀ।
ਬਹੁਤ ਵੱਡਾ ਸੀਗਾ।
ਕੀ ਕੀਤਾ, ਫੜ ਕੇ ਲੈ ਗਏ ਫਿਰ?
ਆਪੇ ਚਲੇ ਜਾਂਦੇ ਆ, ਫਿਰਦੇ ਰਹਿੰਦੇ ਆ ਬਾਹਰ।
ਖੇਤ ਹੀ ਖੇਤ।
ਅੱਛਾ, ਹੁਣ ਗਰਮੀਆਂ ਸ਼ੁਰੂ ਹੋ ਗਈਆਂ।
ਇਹ ਨਹੀਂ ਪਤਾ ਸਾਡੇ ਬਾਹਰ ਬੈਠਾ ਹੋਵੇ। ਉਹ ਤਾਂ ਉੱਪਰ ਫਿਰਦੇ ਨੇ।
ਬੂਟੇ ਜੀ ਉਹ ਲਾਓ ਬਾਹਰ।
ਸਾਡੇ ਤਾਂ ਲੱਗਿਆ
ਲੱਗਿਆ ਨਾ ਬਸ ਉਹ ਲਾਓ। ਅੱਛਾ।
ਦੂਜੀ ਕਹਿੰਦੀ ਅੱਜ ਕੱਲ੍ਹ ਨਹੀਂ ਸੱਪ ਦੁੱਧ ਪੀਂਦੇ।
ਨਹੀਂ, ਉਹ ਹੁਣ ਪੈਲੀਆਂ ਨੂੰ ਅੱਗ
ਇੱਕ ਕਮੈਂਟ ਕਰ ਰਹੀ ਆ, ਉਹ ਆਮ ਪੰਡਾ ਪਲਾਉ
ਹਾਂ, ਉਹ ਨਿਕਲਿਆ ਬਾਹਰ।
ਲੈ ਦੱਸ।
ਨਿਕਲ ਕੇ ਆਇਆ।
ਕਮੈਂਟ ਚੱਲ ਰਿਹਾ ਹੈ।
ਕਿੱਥੇ? ਮੈਂ ਤਾਂ ਦੇਖਿਆ ਹੀ ਨਹੀਂ ਹਜੇ।
ਕਹਿੰਦੀ ਤੁਹਾਡੇ ਭੇਜਦੀ ਆ ਮੈਂ, ਤੁਸੀਂ
ਦੇਖੀ ਕਿੱਥੇ ਸੀ?
ਲੈ ਦੱਸ, ਮਜ਼ਾਕ ਬਣ ਗਿਆ।
ਬਹੁਤ ਨਿਕਲਦੇ ਆ ਉੱਥੇ, ਆਮ ਹੀ ਨਿਕਲੀ ਆ।
ਫਿਰ ਖੇਤ ਪੈ ਗਏ ਨਾ ਇਸ ਪਾਸੇ।
ਖੇਤ ਪੈ ਗਏ ਕੁਛ, ਹੁਣ ਅੱਜ ਕੱਲ੍ਹ ਖੁੱਡਾਂ 'ਚ ਗਰਮੀ ਗਰਮੈਸ਼ ਹੋਣੀ ਸ਼ੁਰੂ।
ਆ ਹੁਣ ਜਦੋਂ ਪਾਣੀ ਜੀਰੀਆਂ ਲੱਗਣਗੀਆਂ, ਉਦੋਂ ਨਿਕਲਣੇ ਪੈਲੀਆਂ 'ਚ।
ਹਾਂ, ਫਿਰ ਤਾਂ ਬਹੁਤ ਨਿਕਲਦੇ
ਉਹ ਤਾਂ ਬਹੁਤ, ਹੁਣ ਅੱਗ ਉੱਗ ਵੀ ਲੱਗੀ ਤਾਂ ਵੀ ਨਿਕਲਦੇ ਨੇ।
ਹਾਂ।
ਹੈ ਵੀ ਕੋਬਰਾ।
ਓਪਨ ਕਰਕੇ ਨਾ ਉਹਨਾਂ ਰੋਜ਼ ਕਿਸੇ ਨਾ ਕਿਸੇ ਘਰ ਚੋਂ ਨਿਕਲਣਾ ਹੀ ਆ।
ਹਾਂ।
ਇਹ ਹਾਲ ਹੈ।
ਕੱਚੀ ਲੱਸੀ ਦਾ ਛੱਟਾ ਦੇ ਦਿਆ ਕਰੋ।
ਇਹ ਤਾਂ ਪੀਲਾ ਹੈ, ਡੱਡੂ ਖਾਣਾ।
ਹਾਂ, ਡੱਡੂ ਖਾਣਾ ਤਾਂ ਲੱਗਦਾ ਨਹੀਂ ਭਾਜੀ।
ਪੀਲੇ ਪੀਲੇ ਰੰਗ ਦਾ।
ਲਾਲ ਆ ਪੂਰਾ ਇਹ।
ਫਨ ਚੱਕ।
ਅੱਛਾ, ਇਹ ਤਾਂ ਪਾਰਕ ਕੋਲ ਨਿਕਲਿਆ। ਹਾਂ।
ਪਾਰਕ ਕੋਲ।
ਜਸ, ਤੇਰੇ ਫੋਨ 'ਚ ਹੈਗਾ ਉਹ ਵੀਐਨ? ਕੀਤਾ ਇਹ ਉਰੇ ਆ।
ਗੜਵੀ ਵੀ ਰੱਖੀ ਹੋਈ ਹੈ ਉਹਨੇ ਦੁੱਧ ਦੀ।
ਗਰਮੀ ਚ ਦੁੱਧ ਦਿੱਤਾ ਨਾ ਉਹਨੂੰ।
ਇਹ ਜੂਸ, ਇਹ ਰੂਹ ਅਫਜ਼ਾ ਅਵਤਾਰ।
ਨਹੀਂ, ਇਹ ਰੋਜ਼ ਦਾ ਨਹੀਂ ਹੈਗਾ ਉਹ।
ਇਹ ਭਾਜੀ ਹੋਰੀ ਲੈ ਕੇ ਆਏ ਤੁਹਾਡੇ ਲਈ।
ਅੱਛਾ।
ਇਹ ਕਹਿੰਦੇ ਮੈਂ ਅਵਤਾਰ ਲਈ ਜੂਸ ਦੀਦੀ ਰਣ ਦੇ।
ਇਹ ਤੁਹਾਡੇ ਹੀ ਨੇੜੇ ਦੀ ਦੁਕਾਨ।
ਕਹਿੰਦੇ ਟੈਸਟ ਕਰ ਲਈਏ, ਨੇੜੇ ਦੀ ਦੁਕਾਨ ਹੈ, ਜੇ ਵਧੀਆ ਨਹੀਂ ਹੋਏਗਾ ਵਾਪਸ ਕਰ ਦਾਂਗੇ ਜਾਂਦੇ। Thank you. ਕਿਵੇਂ ਆ?
ਟੇਸਟੀ ਹੈ।
ਉਹਨੂੰ ਤਾਂ ਬੜਾ ਕੌਨਫੀਡੈਂਸ ਨਾਲ ਕਹਿ ਕੇ ਆਏ ਕਿ ਵਾਪਸ ਕਰ ਜਾਣਾ।
ਉਹ ਛੋਟਾ ਜਿਹਾ ਮੁੰਡਾ ਨਾ ਬਈ, "ਕੰਪਨੀ ਕਾ ਹੈ ਆਂਟੀ ਜੀ, ਕੰਪਨੀ ਕਾ ਹੈ, ਇਹ ਐਕਸਪਾਇਰੀ ਨਹੀਂ ਹੈ।"
ਅੱਛਾ।
ਮੈਂ ਕਿਹਾ ਜੇ ਖਰਾਬ ਨਿਕਲਿਆ ਨਾ, ਤੈਨੂੰ ਵਾਪਸ ਫੜਾ ਕੇ ਜਾਵਾਂਗੇ।
ਨਹੀਂ, ਬਹੁਤ ਵਧੀਆ।
ਨਹੀਂ, ਉਹ ਮੈਨੂੰ ਛੋਟਾ ਜਿਹਾ ਸੀਗਾ, ਕਹਿਣ ਲੱਗਿਆ, "ਇਹ ਪਤਾ ਕੌਣ ਸੀ ਕੰਪਨੀ ਹੈ, ਫਲਾਣਾ ਢਿਮਕਾ।"
ਅੱਛਾ, ਕਿ ਇਹਨੂੰ ਕੁਝ ਪਤਾ ਹੀ ਨਹੀਂ।
ਸਾਨੂੰ ਸੁਣਦਾ ਘੱਟ ਹੈ, ਵੋਲਿਊਮ ਉੱਚਾ ਰੱਖਿਆ ਕਰੋ ਥੋੜਾ ਜਿਹਾ, ਸਾਨੂੰ ਸੁਣਦਾ ਘੱਟ ਹੈ।
ਮੈਂ ਹੁਣ ਬੈਠਣ ਲੱਗਿਆ ਮੂਹਰੇ, ਮੈਂ ਕੀ ਕਰਾਂ?
ਦਮ ਦਰਵਾਜ਼ਾ ਬੰਦ ਕਰ।
ਧਿਆਨ ਨਾਲ ਸੁਣਨੀਆਂ ਪੈਂਦੀਆਂ।
ਹਾਂ, ਉਹ ਫਿਰ ਭਾਜੀ ਹੌਲੀ ਹੌਲੀ ਬੋਲਦੇ ਨੇ। ਹਾਂ।
ਇਹ ਸਭ ਪਤਾ ਜਿਹੜਾ ਸੁਣ ਗਿਆ ਉਹ ਫਟ ਗਿਆ।
ਹਾਂ, ਜਿਹਨੂੰ ਨਹੀਂ ਸੁਣਿਆ ਉਹ ਐਂ ਹੀ ਰਹਿ ਗਿਆ, ਵਾਂਝਾ ਰਹਿ ਗਿਆ। ਇੱਧਰ ਸਾਡੇ ਘਰੇ ਜਿਹੜੇ ਗੈਸਟ ਆਏ ਵਿਚਾਰੇ ਰਿਸ਼ਤੇਦਾਰ, ਤੇ ਇੱਧਰ ਇਹਨਾਂ ਦਾ ਕੰਮ ਹੀ ਨਹੀਂ ਸਵੇਰ ਦਾ ਮੁੱਕਣ ਡਿਆ। ਐ ਨਹੀਂ ਕਿ ਅਗਲਾ ਐਡੀ ਦੂਰੋਂ ਆਇਆ ਹੈ, ਇਹ ਤੇ
ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਉਹ ਕੰਮ ਰਹਿ।
ਉਹ ਕੰਮ ਬਸ ਐਂ ਹੀ ਗੱਲਾਂ ਚੱਲ ਪਈਆਂ, ਸਾਰਾ ਅਸੀਂ ਐਂ ਹੀ ਟਾਈਮ ਕੱਢਤਾ ਬਸ ਲੈਪਟਾਪ ਤੇ ਤੇ ਗੱਲਾਂ ਕਰਕੇ, ਹਨਾ।
ਵਧੀਆ, ਇਹ ਵੀ ਜ਼ਰੂਰੀ ਹੈ।
ਹਾਂ।
ਕੰਮ ਬਿਨਾਂ ਤਾਂ ਕੁਛ ਨਹੀਂ।
ਇਹਦਾ
ਮੈਂ ਲੈਪਟਾਪ ਤਾਂ ਨਾ ਪਾਈ ਸੀ ਮੈਂ। ਗੱਡੀ 'ਚ ਅਵਤਾਰ ਨੇ ਸੀਟ ਅਗਲੀ ਤੇ ਇਹਨੂੰ ਰੱਖਿਆ ਹੋਇਆ ਲੈਪਟਾਪ ਨੂੰ ਤੇ ਮੈਂ ਪਿੱਛੇ ਬੈਠੀ।
ਪਿੱਛੇ ਬੈਠੀ।
ਮੈਂ ਕਿਹਾ ਮੇਰੀ ਸੌਕਣ ਅੱਗੇ ਬੈਠੀ।
ਨਹੀਂ, ਕਰਦੇ ਹੀ ਐਂ ਹੀ ਆ। ਸਭ ਤੋਂ ਪਹਿਲਾਂ ਇਹਨੂੰ ਐ ਮੋਢੇ ਲਾ ਕੇ ਐ ਤੁਰ ਪੈਣਗੇ, ਜਿਵੇਂ ਇਹ ਨਾ
ਉਹੀ ਹੈ ਨਾ,
ਇਹ ਜਨਾਨੀ ਭਾਵੇਂ ਰਹਿ ਜਾਵੇ।
ਸਹੀ ਗੱਲ ਹੈ। ਹੁਣ ਕਦੋਂ ਆਉਣਾ? ਦੇਖੋ ਜੀ, ਔਰ ਮੈਂ ਨਹੀਂ ਠੰਡ ਦੇ ਗਰਮ ਹੱਡੀਆਂ ਨੂੰ ਗਰਮੀ ਹੋਈ। ਹਾਏ, ਤੁਸੀਂ ਤਾਂ ਯਾਰ 5 ਵਜੇ ਚਲੇ ਗਏ। ਹੋਰ ਤੁਸੀਂ ਗਲਤੀ ਕੀਤੀ, ਤੁਸੀਂ ਸਵੇਰੇ ਤੜਕੇ।
ਸਾਡਾ ਵੀ ਵੈਸੇ ਅਸੀਂ ਬਣ ਗਿਆ, ਚੱਲ ਵਧੀਆ ਬਣ ਗਏ ਤੇ ਬਣ ਗਿਆ ਥੋੜਾ। ਜੇ ਇੱਕ ਵਾਰੀ ਟਾਲ ਜਾਓ ਨਾ ਵੀ ਚੱਲ ਐਤਕੀ ਨਹੀਂ, ਅਗਲੇ ਸਾਲ, ਫੇਰ ਬਸ ਟਲੇ ਹੀ ਜਾਂਦਾ ਅੱਗੇ ਅੱਗੇ।
ਹਾਂ, ਹਾਂ। ਘੋਲ ਹੋ ਜਾਂਦੀ ਹੈ।
ਹਾਂ।
ਲੈਣਾ ਹੋ ਜਾਂਦਾ। ਅਸੀਂ ਵੀ ਇਸ ਵਾਰ ਉੱਧਰ ਗਏ ਨਾ ਚੰਡੀਗੜ੍ਹ, ਪਟਿਆਲੇ ਵੱਲ ਨਹੀਂ ਗਏ।
ਉਹ ਮਲੇਰਕੋਟਲਾ ਪਾਸ ਹੋ ਕੇ।
ਅੱਛਾ, ਹਾਂ, ਉਧਰੋਂ ਵੀ ਗਏ, ਨਹੀਂ ਤਾਂ ਭਾਵੇਂ ਆਉਂਦੇ ਆ ਹੀ ਜਾਂਦੇ।
ਹਾਂ, ਨਾ ਆ ਗਏ। ਹੁਣ ਤਾਂ ਮੈਂ ਘਰੇ ਹੀ ਹਾਂ।
ਹੁਣ ਤੁਸੀਂ ਆਹ ਕੰਮ, ਮੈਨੂੰ ਸ਼ਾਮ ਨੂੰ ਆਉਣੀ ਚਾਹੀਦੀ ਵੀਡੀਓ, ਠੀਕ ਆ? ਸ਼ਾਮ ਨੂੰ ਵੀਡੀਓ ਪੈਣੀ ਚਾਹੀਦੀ। ਮੈਨੂੰ WhatsApp ਤੇ ਭੇਜ ਦੇਣਾ। ਅਸੀਂ ਸ਼ਹਿਰ ਵਾਲੇ ਨੂੰ ਦੇਖਣਗੇ, ਸ਼ਹਿਰ ਵਾਲੇ ਪਿੰਡ ਵਾਲਿਆਂ ਨੂੰ ਦੇਖਣਗੇ।
ਹਾਂ, ਸਹੀ ਗੱਲ ਹੈ।
ਓਹੋ, ਕਿੰਨਾ ਸੇਕ ਹੈ। ਹੋਰ ਹੁਣ ਸ਼ਾਮ ਹੋ ਗਈ, ਸਵੇਰੇ ਤਾਂ ਚਲੋ ਠੰਡਾ।
ਇਹ ਹਾਂ, ਇਹ ਹੋਰ ਤਰ੍ਹਾਂ ਵਾਲੀ ਧੁੱਪ ਹੁੰਦੀ ਹੈ।
ਹਾਂ, ਹਾਂ।
ਉੱਥੇ ਵੀ ਗੱਡੀ ਬਾਹਰ ਖੜੀ ਸੀ ਨਾ, ਜਦੋਂ ਪਹਿਲਾਂ ਅੰਦਰ ਗੱਡੀ ਦੇ ਵਿੱਚ ਬੈਠ ਕੇ ਬਾਹਰ।
ਤੱਤੀ।
ਮੈਂ ਕਿਹਾ ਅੱਜ ਤਾਂ ਕੋਈ ਬਾਹਰ ਠੰਡੀ ਹੋਣਾ, ਜਿੱਥੇ ਦੇਖਣਾ ਲੱਗੇ।
ਕਰੋ ਰੈਸਟ।
ਰੈਸਟ ਸਾਡੀ ਦਾ ਰੈਸਟ ਆ। ਕੰਮ ਚੱਲਣਾ, ਮੈਂ ਤੇ ਬਾਜ਼ਾਰ ਜਾਣੀ ਆ। ਕੀ ਲੈ ਕੇ ਆਉਣਾ ਸੀ ਦਮਨ? ਆਪਾਂ ਕਹਿ ਰਹੇ ਬਾਜ਼ਾਰ ਚੱਲਾਂਗੇ। ਗਲਾਸ।
ਪਤਾ ਨਹੀਂ, ਖੁੱਲੀ ਹੋ ਪਈ ਸੀ ਮੈਨੂੰ ਲੱਗਦਾ।
ਹੈਂ? ਲੌਕ ਲਾਇਆ ਹੀ ਨਹੀਂ। ਐ ਤਾਂ ਉਰੇ ਕੋਈ ਚੱਕਰ ਨਹੀਂ।
ਚੱਕਣਾ ਕਹਿਣਾ, ਚੱਕਣ ਲੱਗਿਆ 50 ਵਾਰ ਸੋਚਦਾ।
ਨਹੀਂ ਨਹੀਂ, ਇਹੋ ਜਿਹੀ ਕੀ ਗੱਲ ਆ, ਜਿਹੜੀ ਸਾਥ ਦੇ ਰਹੀ ਬਹੁਤ ਵਧੀਆ। ਆਹੋ, ਸਹੀ ਹੈ। ਇੱਧਰ ਵੀ ਸਿੱਧੇ ਲੰਘਣਗੇ।
ਹਾਂ।
ਫੋਨ ਫਾਨ ਚੱਕ ਲੈ, ਫੋਨ ਫਾਨ ਲੈ ਲੈ।
ਉੱਚਾ ਹੋ ਕੇ ਬੈਠਾ, ਕਹਿੰਦਾ ਇਹ ਠਹਿਰ ਕੇ ਬੈਠੂ, ਗਰਮ ਪਈ ਹੈ ਕਹਿੰਦਾ।
ਅੱਛਾ।
ਧੁੱਪੇ ਨਾਲੇ ਛਾਵੇਂ ਖੜੀ ਕੀਤੀ। ਚਲੋ ਠੀਕ ਹੈ, ਬਾਏ।
ਬਾਏ।
ਜੀ ਆਪਣੇ ਗੈਸਟ ਜਿਹੜੇ ਚਲੇ ਗਏ ਤੇ ਉਦੋਂ ਬਾਅਦ ਮੇਰੇ ਪੁੱਤ ਨੇ ਅੱਜ, ਦਮਨ ਨੇ ਇੰਨੀ ਹੈਲਪ ਕਰਵਾਈ ਨਾ ਮੇਰੇ ਨਾਲ, ਸਾਰੇ ਕੰਮ ਦਮਨ ਨੇ, ਚਾਹ ਵੀ ਦਮਨ ਨੇ ਬਣਾਈ, ਜੋ ਵੀ ਸਾਰਾ ਕੁਝ ਉਹਨਾਂ ਨੂੰ।
ਮੇਰੀ ਸ਼ਕਲ ਨਾ ਦਿਖਾ ਦੇ।
ਨਹੀਂ, ਬਹੁਤ ਸੋਹਣੀ ਮੇਰੇ ਪੁੱਤ ਦੀ ਸ਼ਕਲ ਹੈ। ਪਸੀਨਾ ਆਇਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਹੁਣ ਮੰਮਾ ਕਹਿੰਦੀ ਮੈਂ ਭਾਂਡੇ ਭੂੰਡੇ ਸਾਫ਼ ਕਰ ਦਿੰਨੀ ਆ, ਤੇ ਮੈਂ ਲੱਗੀ ਹਾਂ ਰੋਟੀ ਬਣਾਉਣ ਰਾਤ ਦੀ, ਤੇ ਇਹਨੇ ਭਾਂਡੇ ਭੂੰਡੇ ਸਾਫ਼ ਕਰਕੇ ਮੇਰੀ ਹੈਲਪ ਹੋ ਗਈ ਮੇਰੇ ਪੁੱਤ ਨੇ।
ਲਓ ਜੀ, ਆ ਗਈ ਹੈ ਸਾਡੇ ਕੋਲ ਉੱਪਰ।
ਜਾ ਥੱਲੇ ਜਾ।
ਚੱਲ ਪੁੱਤ, ਆ ਜਾ, ਆ ਜਾ ਪੁੱਤ, ਚੱਲੀਏ।
ਨਾ, ਉਹਨੂੰ ਜਾਣਾ ਹੀ ਨਹੀਂ ਥੱਲੇ।
ਉਹ ਤਾਂ ਮਸਾਂ ਰਾਹ ਲੱਭਿਆ ਇਹਨੂੰ।
ਕੀ ਹੋ ਗਿਆ?
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਨਾ ਤੰਗ ਕਰੋ, ਨਾ ਤੰਗ ਕਰੋ, ਨਾ, ਰਹਿਣ ਦੋ, ਨਹੀਂ ਜਾਂਦੀ, ਨਾ ਜਾ।
ਉਹ ਨਹੀਂ ਜਾਣਾ ਨਹੀਂ ਚਾਹੁੰਦੀ ਉਹ।
ਨਹੀਂ ਜਾਣਾ, ਨਹੀਂ ਜਾਣਾ।
ਨਹੀਂ ਜਾਣਾ ਮੇਰੇ ਸ਼ੇਰ ਨੇ।
ਥੱਲੇ ਨਹੀਂ ਜਾਣਾ, ਥੱਲੇ ਨਹੀਂ ਜਾਣਾ, ਨਹੀਂ।
ਓ ਓ ਓ।
ਲੈ ਫੜਾਓ, ਤੁਸੀਂ ਖੜੇ ਹੋ, ਫੜਾਓ ਕੈਮਰਾ। ਹਾਂ, ਜਾਓ ਬੇਟਾ, ਜਾਓ।
ਆ ਜਾ ਪੁੱਤ।
ਨਾ, ਦੇਖਿਆ, ਦੇਖਿਆ।
ਚੱਲ।
ਨਹੀਂ ਜਾਣਾ ਪਾਪਾ ਨਾਲ।
ਓਏ।
ਹਾਏ, ਉਹਨੂੰ ਕਿੰਨੀ ਖੁਸ਼ੀ, ਉੱਤੇ ਖੁੱਲੇ ਵਿਹੜੇ ਚ ਆਈ ਹੈ ਨਾ, ਤਾਂ ਕਰਕੇ ਥੱਲੇ ਸਾਰਾ ਦਿਨ ਅੰਦਰ ਰਹਿੰਦੀ ਹੈ।
ਹਾਂ।
ਦੁੱਧ ਪੀਣ ਲੱਗ ਪਈ।
ਥੱਕ ਗਈ।
ਹੁਣ ਥੱਕ ਗਈ ਭੱਜ ਭੱਜ ਕੇ। ਠੰਡਾ ਦੁੱਧ ਸੀ। ਲੱਗੀ ਵੀ ਦੇ ਲਾ। ਇਹਦਾ ਦਿਲ ਨਹੀਂ ਕਰਦਾ ਉੱਤੇ ਥੱਲੇ ਜਾਣ ਨੂੰ। ਕੱਲੀ ਨਾ ਅੱਜ ਆਂਟੀ ਹੋਰੀ ਹੈ ਨਹੀਂ ਘਰੇ, ਤੇ ਇਹਨੂੰ ਐ ਮੇਰਾ ਤਾਂ ਦਿਲ ਨਹੀਂ ਲੱਗਦਾ, ਮੈਂ ਉੱਤੇ ਚੱਲੀ ਆ। ਓਹ ਓਹ, ਪਾਪਾ ਨੇ ਇੰਨਾ ਕਿਹਾ ਕਿ ਆ ਜਾ ਥੱਲੇ, ਆਈ ਨਹੀਂ। ਆ ਗਏ ਨੇ ਆਂਟੀ ਹੋਰੀ ਵੀ। ਆਏ ਦਮਨ ਅੱਜ ਦੋ ਗੁੱਤਾਂ ਕੀਤੀਆਂ, ਦੇਖ ਲਓ ਦਮਨ ਨੂੰ ਨਾ। ਦਮਨ ਕਹਿੰਦੀ ਜਦੋਂ ਮੈਂ ਛੋਟੀ ਹੁੰਦੀ ਸੀ ਐਵੇਂ ਦੋ ਗੁੱਤਾਂ ਕਰਦੀ ਹੁੰਦੀ ਸੀ।
ਹੋਰ ਯਾਰ।
ਆਪੇ ਹੀ ਗੁੰਦ ਲਈਆਂ। ਦੋ ਹੀ ਕਰਕੇ ਜਾਇਆ ਕਰੋ ਟਿਊਸ਼ਨ ਵੀ।
ਦੋ ਕਰਕੇ ਜਾਇਆ ਕਰ ਟਿਊਸ਼ਨ ਤੇ।
ਕੁੜੀਆਂ ਕਰਦੀਆਂ ਨੇ। ਤਾਂ ਦੱਸਿਓ ਤੁਸੀਂ ਵੀ ਕਮੈਂਟ 'ਚ, ਕਰਦੀਆਂ ਕਿ ਨਹੀਂ ਕਰਦੀਆਂ?
ਕਰਦੀਆਂ ਨੇ, ਬਟ ਮੈਂ ਨਹੀਂ ਕਰਦੀ।
ਮੈਂ ਕਰਕੇ ਭੇਜਾਂਗੀ ਸਵੇਰੇ, ਪੁੱਠੇ ਵੱਲ ਦੀ ਕਰਕੇ ਭੇਜਾਂਗੀ। ਤੁਸੀਂ ਸਿੱਧੇ ਵੱਲ ਦੀ ਕੀਤੀ ਹੈ ਨਾ, ਪੁੱਠੇ ਵੱਲ ਦੀ ਕਰਾਂਗੀ, ਠੀਕ ਹੈ?
ਪੁੱਠੇ ਵੱਲ ਦੀ ਐਵੇਂ ਹੁੰਦੀ ਹੈ।
ਹਾਂ, ਮੈਂ ਕਰਾਂਗੀ ਸਵੇਰੇ, ਠੀਕ ਹੈ?
ਮੈਂ ਨਹੀਂ।
ਬਹੁਤ ਸੋਹਣਾ ਲੱਗ ਰਿਹਾ ਮੇਰਾ ਪੁੱਤ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ। ਛੋਟਾ ਜਿਹਾ ਬੱਚਾ ਲੱਗ ਰਿਹਾ। ਇਹ ਮੇਰਾ ਸੋਹਣਾ ਪੁੱਤ ਹੈ। ਹਾਂ।
ਹਾਏ ਹਾਏ।
ਸਹੀ ਹੈ, ਸਹੀ ਹੈ, ਗੁੰਦੀ ਤਿਲਕਣੇ ਨੇ ਵਾਲ, ਤਿਲਕੀ ਜਾਂਦੇ ਨੇ ਹਨਾ, ਸਿਲਕੀ ਹੋ ਗਏ ਵਾਲ ਨਾ।
ਸ਼ੈਂਪੂ ਕਰਕੇ ਹੋ ਗਏ।
ਚਲੋ, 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 ਚਲੋ।
ਇੱਥੋਂ ਗਲਤ ਹੋ ਗਿਆ।
ਬਸ ਰਾਤ ਨੂੰ ਕਿਹਨੇ ਵੇਖਣੀਆਂ ਨੇ? ਰਬੜ ਬੈਂਡ ਪਾ ਲੈ।
ਸਵੇਰ ਨੂੰ ਵਾਲ ਮੇਰੇ ਕਰਲੀ ਹੋ ਜਾਣ।
ਹਾਂ, ਕਰਲੀ ਹੋ ਜਾਣਗੇ। ਅਸੀਂ ਵੀ ਐਂ ਕਰਦੇ ਹੁੰਦੇ ਜਦੋਂ ਛੋਟੇ ਹੁੰਦੇ ਨਾ, ਮੀਡੀਆਂ ਘੁੱਟ-ਘੁੱਟ ਕੇ ਗੁੰਦ ਲੈਣੀਆਂ ਅੱਗੋਂ ਕਿ ਵਾਲਾਂ ਦੇ ਵਿੱਚ ਕਰਲ ਪੈ ਜਾਣਗੇ। ਉਦੋਂ ਕਿਹੜਾ ਕੋਈ ਪਾਰਲਰ ਜਾਣ ਦਿੰਦਾ ਸੀ।
ਸਹੀ ਗੱਲ ਹੈ।
ਹਨਾ? ਬਸ।
ਮੈਨੂੰ ਵੀ ਕਿਹੜਾ ਜਾਣ ਦਿੰਦੇ, ਤਾਂ ਹੀ ਤਾਂ ਮੈਂ ਵੀ ਕਰਦੀ।
ਓ ਹੋ ਹੋ ਹੋ। ਚਲੋ, ਵੈਰੀ ਗੁੱਡ।
ਅਲੱਗ ਅਲੱਗ ਰਬੜ ਬੈਂਡ ਪਾਏ।
ਚਲ ਕੋਈ ਨਾ, ਸਹੀ ਹੈ, ਸਹੀ ਹੈ, ਸਹੀ। ਘੈਂਟ, ਘੈਂਟ। ਦਿਖਾਓ ਇੱਧਰ। ਹਾਂ, ਪਿੱਛੇ ਕਰਿਓ। ਸਾਡੇ ਘਰੇ ਰਾਤ ਨੂੰ ਚੱਲਦੀ ਪਈ ਐਕਸ਼ਨ ਮੂਵੀ। ਇਹਨਾਂ ਦੇ ਮੂੰਹ ਦੇਖੋ ਤੇ ਨਾ ਵੇਖੋ ਕੀ ਫਾਹ ਪਿਆ ਹੈ। ਨਾ ਵੇਖੋ ਜੇ ਡਰ ਲੱਗਦਾ, ਨਾਲੇ ਵੇਖੀ ਜਾਂਦੇ ਹੋ।